ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਆਪਾਂ ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਮਸ਼ੀਨਰੀਆਂ ਤੇ ਵੀਡੀਓ ਆਪਣੀ ਅੱਜ ਦੀ ਪਸੰਦ ਆਊਗੀ ਤੇ ਤੁਸੀਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਜੀਪ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਤੇ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਮਸ਼ੀਨਰੀਆਂ ਹੁਣ ਤੁਸੀਂ ਦੇਖੋ, ਪਹਿਲੀ ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ i20 Magna ਪਹੁੰਚੀ ਹੈ ਜੀ। i20 ਗੱਡੀ ਹੈ ਤੇ ਇਹਨਾਂ ਦਾ ਜਿਹੜਾ ਏਰੀਆ ਉਹ ਹੈ ਜੀ ਬਾਬਾ ਨੋਹਰ ਸਿੰਘ ਏਰੀਆ 'ਚ। ਬਾਬਾ ਨੋਹਰ ਸਿੰਘ ਦੇ ਲਾਗੇ ਗੱਡੀ ਖੜੀ ਹੈ ਤੇ NOC Tarn Taran ਦੀ ਕੱਟੀ ਹੋਈ ਹੈ। ਗੱਡੀ ਦਿੱਲੀ ਨੰਬਰ ਹੈ, 2009 ਮਾਡਲ ਹੈ ਜੀ। ਕੰਡੀਸ਼ਨ ਗੱਡੀ ਦੀ ਬਹੁਤ ਚੰਗੀ ਪਈ ਹੈ। ਬਾਕੀ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਮਾੜੇ ਮੋਟੇ ਸਕ੍ਰੈਚ ਵੱਖਰੀ ਗੱਲ ਹੈ, ਤੁਹਾਨੂੰ ਮਿਲਣਗੇ ਜ਼ਰੂਰ, ਪਰ 9 ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ। ਬਾਕੀ ਬੈਕ ਸਾਈਡ ਤੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ, ਅੰਦਰੋਂ ਵੀ ਭੇਜੀਆਂ, ਬਾਹਰੋਂ ਵੀ ਭੇਜੀਆਂ, ਚਾਰੇ ਪਾਸੋਂ ਤੁਸੀਂ ਦੇਖ ਹੀ ਰਹੇ ਹੋ। ਦਿੱਲੀ ਨੰਬਰ ਹੈ, ਰੇਟ 1.40 ਇੱਕ ਵਾਰੀ ਮਾਲਕ ਨੇ ਕਿਹਾ, ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਤੇ ਗੱਡੀ ਪੈਟਰੋਲ ਵੇਰੀਐਂਟ ਹੈ ਜੀ, ਪੈਟਰੋਲ ਤੇ ਗੱਡੀ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਗੱਡੀ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਤੇ ਇੰਜਣ ਗੇਅਰ 'ਚ ਕੋਈ ਕਮੀ ਨਹੀਂ, ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਟਾਇਰ ਮਿਲ ਜਾਣਗੇ 60 ਤੋਂ 65 ਪੈਸੇ। ਕੰਡੀਸ਼ਨ ਵਧੀਆ ਹੈ, ਗੱਡੀ ਵਧੀਆ ਹੈ, ਨੁਕਸ ਕੋਈ ਨਹੀਂ। ਤੇ ਚਾਰੇ ਪਾਸੇ ਫੋਟੋਆਂ ਤੁਸੀਂ ਦੇਖ ਰਹੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 7717367832, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਦੂਸਰੀ ਗੱਡੀ ਆਪਾਂ ਵਰਨਾ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਵਰਨਾ ਗੱਡੀ ਹੈ ਬਹੁਤ ਚੰਗੀ, ਜਮਾ ਨਵੀਂ ਸੀ। ਤੇ ਜੇ ਆਪਾਂ ਅੰਦਰੋਂ ਗੱਲ ਕਰੀਏ, ਤੁਸੀਂ ਅੰਦਰੋਂ ਦੇਖੋਗੇ ਦੇਖਦੇ ਹੀ ਰਹਿ ਜਾਓਗੇ, ਕਿਉਂਕਿ ਬਹੁਤ ਜ਼ਿਆਦਾ ਸ਼ੌਂਕ ਨਾਲ ਰੱਖੀ ਹੋਈ ਹੈ। ਜਿਹੜੇ ਸੀਟ ਕਵਰ ਚੜ੍ਹੇ ਹੋਏ ਨੇ ਬਹੁਤ ਟੌਪ ਕੁਆਲਿਟੀ ਦੇ, ਬਹੁਤ ਚੰਗੇ ਇਹਨਾਂ ਨੇ ਚੜਵਾਏ ਹੋਏ ਨੇ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਹਾਲਤ ਬਹੁਤ ਚੰਗੀ ਪਈ ਹੈ। ਗੱਡੀ ਬਿਲਕੁਲ ਨਵੀਂ ਹੈ ਜੀ, ਬਹੁਤ ਸੋਹਣੀ ਗੱਡੀ ਹੈ। ਮਾਡਲ 2013 ਗਾ, 13 ਮਾਡਲ ਗੱਡੀ ਹੈ ਜੀ। 4,60,000 ਰੁਪਇਆ ਡਿਮਾਂਡ ਹੈ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਹੋ ਜਾਊਗਾ। ਮੋੜ ਮੰਡੀ ਗੱਡੀ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਨੁਕਸ ਗੱਡੀ 'ਚ ਕੋਈ ਨਹੀਂ, 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ। ਤੁਸੀਂ ਚਲਾ ਕੇ ਦੇਖਣੀ ਹੈ, ਚੈੱਕ ਕਰਨੀ ਹੈ, ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਵੀ ਗੱਡੀ ਦੀ ਫੁੱਲ ਗਾਰੰਟੀ ਹੈ ਹਰ ਪਾਸਿਓਂ, ਹਰ ਚੀਜ਼ ਦੀ। ਤੇ ਕਿਸੇ ਨੇ ਖਰੀਦਣੀ ਹੈ, ਰੇਟ ਉੱਪਰ ਨੀਚੇ ਹੋ ਜਾਊਗਾ, ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਪੂਰੇ ਦੇ ਪੂਰੇ ਮਿਲ ਜਾਣਗੇ। ਤੇ ਜਾ ਕੇ ਦੇਖਣੀ ਹੈ ਜਾ ਕੇ ਦੇਖੋ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖੋ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 9814182584, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਸੀਂ ਗੱਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨਾ ਚਾਹੁੰਦੇ ਹੋ ਜੀ ਗੱਡੀ ਬਾਰੇ।
ਤੇ ਵਰਨਾ ਗੱਡੀ ਤੁਸੀਂ ਦੇਖ ਲਈ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ। ਤੇ ਆਪਣੇ ਚੈਨਲ ਦਾ WhatsApp number ਪੂਰੇ ਨੋਟ ਕਰ ਲਓ ਤੁਸੀਂ ਸਾਰੇ ਜਣੇ, 7814083764। ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਘਰ ਹੈਗਾ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ ਫੋਟੋਆਂ, ਜਾਣਕਾਰੀ ਤੇ ਵੀਡੀਓ। ਹੁਣ ਆਪਾਂ ਇੱਕ ਤੁਹਾਡੇ ਖਾਤਰ ਟਾਟਾ ਵਿਸਟਾ TDI ਗੱਡੀ ਲੈ ਕੇ ਪਹੁੰਚੇ ਆ। ਗੱਡੀ ਜਿਹੜੀ ਹੈਗੀ ਆਪਣੇ ਕੋਲੇ ਪਹੁੰਚੀ ਆ 2012 ਮਾਡਲ, 92,000 ਰੁਪਇਆ ਮੰਗਿਆ ਮਾਲਕ ਨੇ। ਬਟਾਲਾ ਮਾਲਕ ਦਾ ਏਰੀਆ, AC heater, engine gear ਸਾਰਾ ਕੁਝ ਬਹੁਤ ਵਧੀਆ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਗੱਡੀ ਤੁਹਾਡੇ ਸਾਹਮਣੇ ਚਾਰੇ ਪਾਸੋਂ ਦੇਖ ਰਹੇ ਹੋ, ਪੰਜਾਬ ਨੰਬਰ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰ ਬਹੁਤ ਵਧੀਆ ਨੇ ਤੇ ਗੱਡੀ ਵਧੀਆ, ਬਾਕੀ ਨੁਕਸ ਕੋਈ ਨਹੀਂ ਹੈਗਾ। ਮਾੜੇ ਮੋਟੇ ਸਕ੍ਰੈਚ ਵੱਖਰੀ ਗੱਲ ਮਿਲੂ ਜ਼ਰੂਰ ਤੁਹਾਨੂੰ। ਬਾਕੀ ਅੰਦਰੋਂ ਬਾਹਰੋਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ, ਤੁਹਾਡੇ ਸਾਹਮਣੇ ਫੋਟੋਆਂ ਚੱਲ ਹੀ ਰਹੀਆਂ ਜੀ। ਜੇ ਕਿਸੇ ਨੂੰ ਵੀ ਗੱਡੀ ਆਹ ਪਸੰਦ ਆਈ ਆ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 98 769 ਤੇ 44261। ਵਿਸਟਾ ਗੱਡੀ ਤੁਸੀਂ ਪੂਰੀ ਦੇਖ ਲਈ ਜੀ ਤੇ ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਮੈਨੂੰ ਦੱਸਿਓ ਜਰੂਰ ਤੁਸੀਂ ਕਮੈਂਟ ਕਰਕੇ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਕਮੈਂਟ ਜਿਹੋ ਜਿਹਾ ਵੀ ਤੁਸੀਂ ਕਰਨਾ ਹੁੰਦਾ, ਨਿੱਕਾ ਮੋਟਾ ਵਧੀਆ ਜਾਂ ਛੋਟਾ ਮੋਟਾ ਜਿਹੋ ਜਿਹਾ ਵੀ ਕਰਨਾ ਕਰ ਦਿਆ ਕਰੋ ਜੀ। ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਵੀ ਕਲਿੱਕ ਲਾਜ਼ਮੀ ਕਰ ਦਿਓ। ਤੇ ਵੀਡੀਓ ਪਸੰਦ ਆਈ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਵੀ ਦੱਬ ਦਿਓ ਜੀ। ਤੇ ਚੈਨਲ ਦਾ WhatsApp number note ਕਰਨਾ ਨਾ ਭੁੱਲਿਆ ਕਰੋ। ਉੱਪਰ ਜਾਂ ਨੀਚੇ ਤੁਸੀਂ ਦੇਖੋਗੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ 7814083764। ਜੇ ਤੁਹਾਡੇ ਕੋਲੇ ਕੋਠੀ ਜਾਂ ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਜੀ, ਜੀਪ ਕੁਛ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ, ਐਵੇਂ ਨਹੀਂ ਹੈਗਾ ਆਪਣੇ ਕੋਲੇ ਸਿਰਫ ਪੰਜਾਬ 'ਚ, ਕਿਤੇ ਵੀ ਹਰਿਆਣਾ, ਰਾਜਸਥਾਨ, ਪੰਜਾਬ, ਯੂਪੀ ਕਿਤੇ ਵੀ ਹੈ ਜੀ, ਆਪਣੇ ਕੋਲੇ ਭੇਜ ਦਿਆ ਕਰੋ, ਆਪਾਂ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੁਛ ਨਹੀਂ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਕਮਿਸ਼ਨ, ਨਾ ਕੋਈ ਫੀਸ ਹੁੰਦੀ ਆਪਣੀ, ਸਾਰਾ ਕੰਮ ਆਪਣਾ ਜਮਾ ਫ੍ਰੀ ਦੇ ਵਿੱਚ ਹੈ ਜੀ। ਠੀਕ ਹੈ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ ਤੇ ਨੰਬਰ ਨੋਟ ਜ਼ਰੂਰ ਕਰ ਲਿਓ ਆਪਣਾ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਆਪਣੇ ਕੋਲ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ। ਮੋਟਰਸਾਈਕਲ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਬਜਾਜ ਦਾ ਮੋਟਰਸਾਈਕਲ ਹੈ ਜੀ। ਕੰਡੀਸ਼ਨ ਮੋਟਰਸਾਈਕਲ ਦੀ ਬਹੁਤ ਚੰਗੀ ਪਈ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਚਲਾ ਕੇ ਵੀ ਦੇਖ ਸਕਦੇ ਹੋ ਜੀ। ਤੇ ਇਹਨਾਂ ਦਾ ਜਿਹੜਾ ਪਿੰਡ ਹੈ ਮੁਕਰਾਣਾ ਪਿੰਡ ਹੈ ਜੀ, ਮੁਕਰਾਣਾ। ਤੇ 8000 ਰੁਪਇਆ ਮਾਲਕ ਨੇ ਮੰਗਿਆ, 4 ਮਾਡਲ ਹੈ। ਸਿਰਫ 8000 ਦੇ ਵਿੱਚ ਇਹਨਾਂ ਨੇ ਆਪਦਾ ਮੋਟਰਸਾਈਕਲ ਜਿਹੜਾ ਹੈਗਾ ਇਹਨਾਂ ਨੇ ਵੇਚਣਾ ਹੈਗਾ। ਕੰਡੀਸ਼ਨ ਤੁਸੀਂ ਦੇਖ ਲਈ, ਬਹੁਤ ਚੰਗਾ ਪਿਆ ਹੈਗਾ, ਨੁਕਸ ਕੋਈ ਨਹੀਂ ਹੈਗਾ, ਵਧੀਆ ਮੋਟਰਸਾਈਕਲ ਹੈ, ਵਧੀਆ ਮਾਲਕ ਨੇ ਚਲਾਇਆ ਹੋਇਆ, ਨੰਬਰ ਪੰਜਾਬ ਹੈ, 4 ਮਾਡਲ ਹੈ ਤੇ ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਪਸੰਦ ਆਇਆ ਹੋਵੇ ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 84 378 5569 ਤੇ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਤੁਹਾਨੂੰ ਮੋਟਰਸਾਈਕਲ ਆਹ ਪਸੰਦ ਆਇਆਗਾ। ਹੁਣ ਤੁਸੀਂ ਦੇਖੋ ਜੀ ਇੱਕ bullet, ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ, bullet ਵਾਸਤੇ ਲੈ ਕੇ ਪਹੁੰਚੇ ਆਪਾਂ। Bullet 2007 ਮਾਡਲ ਹੈ ਤੇ ਬਹੁਤ ਵਧੀਆ bullet ਹੈ ਜੀ, ਕੰਡੀਸ਼ਨ ਆਲ ਓਕੇ ਹੈ ਜੀ। ਤੇ ਤੁਹਾਡੇ ਸਾਹਮਣੇ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ, ਜਿਹੜਾ ਓਨਰ ਹੈ ਤੀਜੇ ਨਾਮ ਹੈ ਜੀ ਤੇ 2007 ਮਾਡਲ ਹੈ ਤੇ 28 ਤੱਕ ਵੈਲਿਡ ਹੋਇਆ ਸੀ। ਤੇ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਅਲਾਈ ਲੱਗੇ ਹੋਏ ਆ, ਮੋਡੀਫਾਈ ਪੂਰਾ ਮਾਲਕ ਨੇ ਕਰਵਾ ਰੱਖਿਆ ਤੇ ਇੰਜਣ ਗੇਅਰ ਬਹੁਤ ਵਧੀਆ ਜੀ, ਸਾਰਾ ਕੁਝ ਬਹੁਤ ਵਧੀਆ ਤੇ ਮਾਲਕ ਨੇ ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ। ਰੇਟ ਮਾਲਕ ਨੇ 1.45 ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਹੁਸ਼ਿਆਰਪੁਰ ਲਾਗੇ ਖੜਾ ਹੈਗਾ ਆਹ ਤੇ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਮਾਲਕ ਜਿਹੜੇ ਆਪ ਨੇ ਉਹ ਤਾਂ ਬਾਹਰ ਗਏ ਹੋਏ ਆ ਤੇ ਉਹਨਾਂ ਨੇ ਆਪਦਾ ਇੱਥੋਂ ਦਾ ਨੰਬਰ ਦਿੱਤਾ ਹੈ, ਘਰ ਦਾ ਨੰਬਰ ਹੈ ਇਹਨਾਂ ਦਾ 8427386669, 69 ਨਹੀਂ ਸੋਰੀ 79। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਗੱਲ ਤੁਸੀਂ ਆਪੇ ਕਰ ਲਓ, ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ ਤੇ ਗੱਲ ਤੁਸੀਂ ਕਰਕੇ ਤੇ ਖਰੀਦਣਾ ਜੇ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਆਪੇ ਕਰ ਲਿਓ ਤੇ ਖਰੀਦ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ alto ਗੱਡੀ ਲੈ ਕੇ ਪਹੁੰਚੇ ਹਾਂ। alto LX 2005 model ਗੱਡੀ ਹੈ ਜੀ। ਗੱਡੀ ਖੜੀ ਹੈ ਬਰਨਾਲੇ ਏਰੀਆ 'ਚ, ਪੰਜਾਬ ਨੰਬਰ ਹੈ ਤੇ 50,000 ਰੁਪਇਆ ਮਾਲਕ ਨੇ ਰੇਟ ਲਾ ਕੇ ਭੇਜਿਆ। ਅਰਜੈਂਟ ਸੇਲ ਕਰਨੀ ਹੈ, ਮਾਲਕ ਨੇ ਬਾਹਰ ਜਾਣਾ ਜੀ ਤਾਂ ਕਰਕੇ ਵੇਚਣੀ ਹੈ। ਪੰਜਾਬ ਨੰਬਰ ਹੈ, alto ਗੱਡੀ ਹੈ ਤੇ ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਤੇ ਗੱਲ ਆਪਾਂ ਪੂਰੀ ਕਰ ਲਈ ਮਸ਼ੀਨਰੀਆਂ ਦੀ, ਮਸ਼ੀਨਰੀਆਂ ਸਾਰੀਆਂ ਦੇਖ ਲਈਆਂ ਤੁਸੀਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਮਿਲਦੇ ਹਾਂ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ, ਤੇ ਜਲਦੀ ਮਿਲਦੇ ਹਾਂ। ਤੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਆਪਣਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ।